ਜੁੜੇ ਰਹਿਣ ਲਈ
ਮਨਪ੍ਰੀਤ ਸਿੰਘ ਬਾਦਲ ਕਦੀ ਇਲੈਕਸ਼ਨ ਨਹੀਂ ਹਰਿਆ, ਪਰ ਜਦੋਂ ਉਹਨੇ ਆਪਦੀ ਪਾਰਟੀ ਬਣਾ ਕੇ ਦੋ ਇਲੈਕਸ਼ਨ ਲੜਿਆ ਦੋ ਥਾਵਾਂ ਤੋਂ, ਗਿੱਦੜਬਾਹਾ ਤੇ ਮੌੜ ਤੋਂ, ਦੋਵਾਂ ਥਾਵਾਂ ਤੋਂ ਹਾਰ ਗਿਆ। ਜਿਵੇਂ ਜਗਮੀਤ ਸਿੰਘ ਬਰਾੜ ਨੇ ਸਭ ਤੋਂ ਪਹਿਲਾਂ ਅਕਾਲੀ ਦਲ ਕਾਂਗਰਸ ਨਾਲ ਨਾਰਾਜ਼ ਹੋ ਕੇ ਆਪਦਾ ਯੋ- ਲੋਕ ਯੁੱਧ ਮੋਰਚਾ ਬਣਾਇਆ ਸੀ ਔਰ ਉਹਨੂੰ ਕੁਛ ਦਿਨਾਂ 'ਚ ਮਿਲਿਆ ਵੀ ਸੀ, ਇੱਕ ਰਿਸਪੌਂਸ ਵੀ ਮਿਲਿਆ ਸੀ। ਆਪਣਾ ਪੰਜਾਬ ਪਾਰਟੀ ਸੁਖਪਾਲ ਖਹਿਰਾ ਨੇ ਬਣਾਈ ਸੀ ਤੇ ਉਹਦੀ ਆਪਦੀ ਜਿਹੜੀ ਉਹਦੇ ਵਿੱਚ ਹੈਗੀ ਆ ਜ਼ਮਾਨਤ ਆ ਜਿਹੜੀ, ਉਹ ਜ਼ਬਤ ਹੋ ਗਈ ਸੀ ਬਠਿੰਡਾ ਲੋਕ ਸਭਾ ਹਲਕੇ ਤੋਂ। ਕੁਲਵੰਤ ਸਿੰਘ ਰਾਮੂਵਾਲੀਆ ਜਿਹੜੇ ਹੈਗੇ ਆ, ਉਹਨਾਂ ਨੇ ਵੀ ਸਾਰੀਆਂ ਪਾਰਟੀਆਂ ਦਾ ਰੰਗ ਵੇਖ ਕੇ ਬਾਅਦ 'ਚ ਆਪਦੀ ਅੱਡ ਪਾਰਟੀ ਬਣਾਈ ਸੀ ਤੇ ਉਹਦੀ ਲੋਕ ਭਲਾਈ ਪਾਰਟੀ ਜਿਹੜੀ ਹੈਗੀ ਆ, ਉਹ ਵੀ ਕੋਈ ਕਾਮਯਾਬੀ ਨਹੀਂ ਵਿਖਾ ਸਕੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਗੱਲ ਕਰਦੇ ਹਾਂ ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਵੋਟਰਾਂ ਦੀ। ਉਹਨਾਂ ਨੇ ਕਿਸੇ ਵੀ ਵੱਡੀ ਪਾਰਟੀ ਵਿੱਚੋਂ ਵੱਖ ਹੋ ਕੇ ਪਾਰਟੀ ਬਣਾਉਣ ਵਾਲੇ ਕਿਸੇ ਵੀ ਨੇਤਾ ਨੂੰ ਨਹੀਂ ਬਖਸ਼ਿਆ ਤੇ ਉਹ ਹਮੇਸ਼ਾ ਮੇਨ ਪਾਰਟੀ ਚੋਂ ਵੱਖ ਹੋ ਕੇ ਆਪਣੀ ਪਾਰਟੀ ਬਣਾਉਣ ਤੋਂ ਬਾਅਦ ਸਾਰੇ ਨੇਤਾ ਘਾਟੇ ਵਿੱਚ ਹੀ ਰਹੇ ਆ। ਆਜ਼ਾਦੀ ਤੋਂ ਬਾਅਦ ਜਿੰਨੀਆਂ ਵੀ ਇਸ ਤਰ੍ਹਾਂ ਦੀਆਂ ਇੱਕ ਚੋਂ ਨਿਕਲ ਕੇ ਪਾਰਟੀਆਂ ਬਣੀਆਂ, ਸਿਰਫ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਛੱਡ ਕੇ ਬਾਕੀ ਜਿੰਨੀਆਂ ਵੀ ਪਾਰਟੀਆਂ ਵੱਡਿਆਂ ਨੇਤਾਵਾਂ ਨੇ ਬਣਾਈਆਂ, ਚਾਹੇ ਉਹ ਜਗਮੀਤ ਬਰਾੜ ਨੇ ਬਣਾਈ ਹੋਵੇ, ਚਾਹੇ ਬਲਵੰਤ ਸਿੰਘ ਰਾਮੂਵਾਲੀਆ ਨੇ ਬਣਾਈ ਹੋਵੇ, ਚਾਹੇ ਕੈਪਟਨ ਅਮਰਿੰਦਰ ਸਿੰਘ ਨੇ ਬਣਾਈ ਹੋਵੇ, ਚਾਹੇ ਸੁਖਦੇਵ ਸਿੰਘ ਢੀਂਡਸਾ, ਚਾਹੇ ਬੈਂਸ ਭਰਾ, ਚਾਹੇ ਸੁਖਪਾਲ ਸਿੰਘ ਖਹਿਰਾ ਤੇ ਜਾਂ ਹੋਰ ਜਿੰਨੀਆਂ ਵੀ ਹੁਣ ਤੱਕ ਮੇਨ ਪਾਰਟੀਆਂ ਵਿੱਚੋਂ ਨਿਕਲ ਕੇ ਆਪਣੀਆਂ ਪਾਰਟੀਆਂ ਬਣਾਈਆਂ, ਉਹ ਹਮੇਸ਼ਾ ਘਾਟੇ ਵਿੱਚ ਹੀ ਰਹੇ ਆ ਤੇ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਵੋਟਰਾਂ ਨੇ ਉਹਨਾਂ ਨੂੰ ਸਮਰਥਨ ਨਹੀਂ ਦਿੱਤਾ, ਜਿਸ ਕਰਕੇ ਉਹਨਾਂ ਨੂੰ ਵਾਪਸ ਆਪਣੀਆਂ ਪਾਰਟੀਆਂ ਖਤਮ ਕਰਨੀਆਂ ਪਈਆਂ। ਆਓ ਇਸ ਬਾਰੇ ਹੋਰ ਗੱਲਬਾਤ ਕਰਦੇ ਹਾਂ, ਵਿਸਥਾਰ ਦੇ ਨਾਲ ਪੁੱਛਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਤੋਂ ਕਿ ਇਸ ਤਰ੍ਹਾਂ ਪਾਰਟੀਆਂ ਛੱਡਣ ਵਾਲਿਆਂ ਦਾ ਕੀ ਹਾਲ ਹੋਇਆ ਤੇ ਆਖਰ ਉਹਨਾਂ ਨੂੰ ਕੀ ਫੈਸਲਾ ਲੈਣਾ ਪਿਆ।
ਹਲਸੋ ਇਹ ਆ ਕਿ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ, ਉਹ ਅਕਾਲੀ ਦਲ ਤੋਂ ਇਲਾਵਾ ਕੋਈ ਵੀ ਖੇਤਰੀ ਪਾਰਟੀ ਜਿਹੜੀ ਉਹ ਉੱਭਰ ਨਹੀਂ ਸਕੀ ਬਟਵਾਰੇ ਤੋਂ ਲੈ ਕੇ ਹੁਣ ਤੱਕ ਵੀ। ਤੇ ਇੱਥੇ ਬਹੁਤ ਸਾਰੇ ਲੀਡਰਾਂ ਨੇ ਕੋਸ਼ਿਸ਼ ਕੀਤੀ ਹੈ ਸ- ਮਤਲਬ ਆਪਣੀਆਂ ਪਾਰਟੀਆਂ ਬਣਾਉਣ ਦੀ, ਮੇਨ ਪਾਰਟੀ 'ਚ ਨਾਰਾਜ਼ ਹੋ ਕੇ। ਜਿਵੇਂ ਜਗਮੀਤ ਸਿੰਘ ਬਰਾੜ ਨੇ ਸਭ ਤੋਂ ਪਹਿਲਾਂ ਅਕਾਲੀ ਦਲ ਕਾਂਗਰਸ ਨਾਲ ਨਾਰਾਜ਼ ਹੋ ਕੇ ਆਪਦਾ ਯੋ- ਲੋਕ ਯੁੱਧ ਮੋਰਚਾ ਬਣਾਇਆ ਸੀ ਔਰ ਉਹਨੂੰ ਕੁਛ ਦਿਨਾਂ 'ਚ ਮਿਲਿਆ ਵੀ ਸੀ, ਇੱਕ ਰਿਸਪੌਂਸ ਵੀ ਮਿਲਿਆ ਸੀ, ਪਰ ਉਹ ਜਿਹੜਾ ਹੈਗਾ ਉਹ ਇਲੈਕਸ਼ਨ ਜਿਹੜਾ ਸਿਸਟਮ ਉਹਦੇ ਵਿੱਚ ਪੂਰੀ ਤਰ੍ਹਾਂ ਫੇਲ ਰਿਹਾ ਤੇ ਉਹਦੇ ਸਾਰੇ ਉਮੀਦਵਾਰਾਂ ਦੀਆਂ ਜਿਹੜੀਆਂ ਜ਼ਮਾਨਤਾਂ ਜ਼ਬਤ ਹੋਈਆਂ। ਇਸੇ ਤਰ੍ਹਾਂ ਬਲਵੰਤ ਸਿੰਘ ਰਾਮੂਵਾਲੀਆ ਜਿਹੜੇ ਹੈਗੇ ਆ, ਉਹਨਾਂ ਨੇ ਵੀ ਸਾਰੀਆਂ ਪਾਰਟੀਆਂ ਦਾ ਰੰਗ ਵੇਖ ਕੇ ਬਾਅਦ 'ਚ ਆਪਦੀ ਅੱਡ ਪਾਰਟੀ ਬਣਾਈ ਸੀ ਤੇ ਉਹਦੀ ਲੋਕ ਭਲਾਈ ਪਾਰਟੀ ਜਿਹੜੀ ਹੈਗੀ ਆ, ਉਹ ਵੀ ਕੋਈ ਕਾਮਯਾਬੀ ਨਹੀਂ ਵਿਖਾ ਸਕੀ। ਉਹਨਾਂ ਦਾ ਕਦੀ ਵੀ ਕੋਈ ਐਮ ਐਲ ਏ ਜਾਂ ਐਮ ਪੀ ਹੈਗਾ ਉਹ ਨਹੀਂ ਜਿੱਤਿਆ ਹੈਗਾ। ਮਨਪ੍ਰੀਤ ਸਿੰਘ ਬਾਦਲ ਸੀ, ਉਹਨੇ ਵੀ ਪੀਪਲਜ਼ ਪਾਰਟੀ ਆਫ ਪੰਜਾਬ ਬਣਾਈ ਸੀ। ਹਾਲਾਂਕਿ ਸ਼ੁਰੂਆਤੀ ਦੌਰ ਦੇ ਵਿੱਚ ਉਹਨੂੰ ਚੰਗਾ ਰਿਸਪੌਂਸ ਸੀ, ਪੰਜਾਬ ਦੇ ਵੱਡੇ ਲੀਡਰ ਉਹਦੇ ਵਿੱਚ ਗਏ, ਪਰ ਉਹ ਜਿੰਨੀ ਤੇਜ਼ੀ ਨਾਲ ਮਤਲਬ ਪਾਰਟੀ ਬਣੀ, ਉਨੀ ਤੇਜ਼ੀ ਨਾਲ ਜਿਹੜੀ ਆ ਉਹ ਖਤਮ ਹੋ ਗਈ। ਇਸੇ ਤਰ੍ਹਾਂ ਜਿਹੜਾ ਕੈਪਟਨ ਅਮਰਿੰਦਰ ਸਿੰਘ ਹੈਗਾ, ਜਿਹੜਾ ਦਸ ਸਾਲ ਪੰਜਾਬ ਦੇ ਮੁੱਖ ਮੰਤਰੀ ਰਹੇ ਆ, ਸ਼ਾਹੀ ਘਰਾਣਾ ਤੇ ਐਂ ਲੱਗਦਾ ਸੀ ਕਿ ਸਿਆਸਤ ਤੌਰ 'ਤੇ ਬਹੁਤ ਵੱਡੇ ਲੀਡਰ ਹੈਗੇ ਆ। ਉਹਨਾਂ ਨੇ ਜਦੋਂ ਕਾਂਗਰਸ ਚੋਂ ਮਤਲਬ ਮੁੱਖ ਮੰਤਰੀ ਤੋਂ ਲਾਹ ਤਾ, ਤਾਂ ਲੋਕ ਕਾਂਗਰਸ ਪਾਰਟੀ ਪੰਜਾਬ ਬਣਾਈ ਸੀ, ਉਹਨੂੰ ਵੀ ਮਤਲਬ ਉਹ ਆਪਦੇ ਮੁਖੀ ਸੀ ਤੇ ਉਹ ਆਪ ਇਲੈਕਸ਼ਨ ਹਾਰ ਗਏ। ਤਾਂ ਇਸ ਕਰਕੇ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਹੈਗੇ ਆ, ਆਪਣਾ ਪੰਜਾਬ ਪਾਰਟੀ ਸੁਖਪਾਲ ਖਹਿਰਾ ਨੇ ਬਣਾਈ ਸੀ ਤੇ ਉਹਦੀ ਆਪਦੀ ਜਿਹੜੀ ਉਹਦੇ ਵਿੱਚ ਹੈਗੀ ਆ ਜ਼ਮਾਨਤ ਜਿਹੜੀ ਉਹ ਜ਼ਬਤ ਹੋ ਗਈ ਸੀ ਬਠਿੰਡਾ ਲੋਕ ਸਭਾ ਹਲਕੇ ਤੋਂ। ਤਾਂ ਇਹਦੇ 'ਚੋਂ ਇੱਕ ਅੰਦਾਜ਼ਾ ਤਾਂ ਇਹ ਲੱਗਦਾ ਵੀ ਇੱਥੇ ਆਜ਼ਾਦ ਉਮੀਦਵਾਰ ਜਿੱਤਣ ਦੀ ਜਿਹੜੀ ਗਿਣਤੀ ਉਹ ਵੀ ਕਾਫੀ ਘੱਟ ਹੈਗੀ ਆ। ਆਜ਼ਾਦ ਉਮੀਦਵਾਰ ਆਮ ਬਾਕੀ ਸੂਬਿਆਂ 'ਚ ਜਿੱਤਦੇ ਆ, ਇੱਥੇ ਨਹੀਂ ਜਿੱਤੇ ਹੈਗੇ। ਤਾਂ ਉਹਦੇ 'ਚ ਇਹੀ ਸਿੱਟਾ ਨਿਕਲਦਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਖੇਤਰੀ ਪਾਰਟੀਆਂ ਨੂੰ ਪੰਜਾਬੀਆਂ ਨੇ ਕਦੀ ਜਿਹੜੀ ਹੈਗੀ ਮਾਨਤਾ ਨਹੀਂ ਦਿੱਤੀ ਤੇ ਜਿੰਨੀਆਂ ਵੀ ਪਾਰਟੀਆਂ ਬਣੀਆਂ ਉਹ ਮੂਧੇ ਮੂੰਹ ਡਿੱਗੀਆਂ ਤੇ ਉਹ ਬਾਅਦ 'ਚ ਦੂਜੀਆਂ ਪਾਰਟੀਆਂ ਦੇ ਵਿੱਚ ਮਰਜ ਹੋਈਆਂ ਹੈਗੀਆਂ। ਜਿਹੜਾ ਸੁਖਦੇਵ ਸਿੰਘ ਢੀਂਡਸਾ, ਜਿਹੜੇ ਅਕਾਲੀ ਦਲ ਦੇ ਬਹੁਤ ਵੱਡੇ ਲੀਡਰ ਮੰਨੇ ਜਾਂਦੇ ਸੀ, ਉਹਨਾਂ ਨੇ ਸੰਯੁਕਤ ਮੋਰਚਾ ਅਕਾਲੀ ਦਲ ਦਾ ਬਣਾਇਆ ਸੀ, ਉਹ ਵੀ ਮਤਲਬ ਫੇਲ ਹੋ ਗਿਆ। ਤਾਂ ਇਸ ਤਰ੍ਹਾਂ ਲੋਕ ਇਨਸਾਫ ਪਾਰਟੀ ਜਿਹੜੀ ਬੈਂਸ ਭਰਾਵਾਂ ਨੇ ਬਣਾਈ ਸੀ, ਔਰ ਇਹਨਾਂ ਦੀ ਇੱਕ ਬੜੀ ਦਿਲਚਸਪ ਗੱਲ ਆ ਜਿਹੜੀ ਇੰਟਰਸਟਿੰਗ ਉਹ ਇਹ ਹੈਗੀ ਹੈ ਕਿ ਇਹ ਲੀਡਰ ਜਦੋਂ ਖੇਤਰੀ ਪਾਰਟੀ ਨਹੀਂ ਬਣਾਈਆਂ ਉਦੋਂ ਤਾਂ ਇਹ ਜਿੱਤਦੇ ਰਹੇ ਆ। ਖੇਤਰੀ ਪਾਰਟੀ ਬਣਾ ਕੇ ਜਿੰਨੇ ਇਲੈਕਸ਼ਨ ਲੜੇ ਇਹ ਸਾਰੇ ਬੁਰੀ ਤਰ੍ਹਾਂ ਹਾਰੇ ਆ। ਮਨਪ੍ਰੀਤ ਸਿੰਘ ਬਾਦਲ ਕਦੀ ਇਲੈਕਸ਼ਨ ਨਹੀਂ ਹਾਰਿਆ, ਪਰ ਜਦੋਂ ਉਹਨੇ ਆਪਦੀ ਪਾਰਟੀ ਬਣਾ ਕੇ ਦੋ ਇਲੈਕਸ਼ਨ ਲੜਿਆ ਦੋ ਥਾਵਾਂ ਤੋਂ, ਗਿੱਦੜਬਾਹਾ ਤੇ ਮੌੜ ਤੋਂ, ਦੋਵਾਂ ਥਾਵਾਂ ਤੋਂ ਹਾਰ ਗਿਆ। ਇਸੇ ਤਰ੍ਹਾਂ ਰਾਮੂਵਾਲੀਆ ਹਮੇਸ਼ਾ ਹਾਰਦਾ ਰਿਹਾ ਹੈਗਾ। ਬੈਂਸ ਬ੍ਰਦਰ ਸੀ ਜਿਨ੍ਹਾਂ ਦਾ ਸਿੱਕਾ ਸੀ ਵੀ ਕੋਈ ਵੀ ਹੋਵੇ ਜਿੱਤਦੇ ਜਿੱਤਦੇ ਸੀ, ਆਪਦੀ ਪਾਰਟੀ ਬਣਾਈ ਤੇ ਉਹ ਵੀ ਹਾਰ ਗਏ। ਸ਼ਾਇਦ ਇਸੇ ਕਰਕੇ ਹੁਣ ਤੁਸੀਂ ਪਿਛਲੇ ਕੁਝ ਸਮੇਂ ਤੋਂ ਜਿਹੜੀਆਂ ਖੇਤਰੀ ਪਾਰਟੀਆਂ ਦਾ ਉਭਾਰ ਆ ਜਿਹੜਾ ਉਹ ਬੰਦ ਹੋ ਗਿਆ ਹੈਗਾ। ਇਹ ਤੋਂ ਇਹੀ ਲੱਗਦਾ ਵੀ ਜਿਹੜੇ ਪੰਜਾਬ ਦੇ ਲੋਕ ਆ ਜਾਂ ਐਂ ਕਹਿ ਲਓ ਵੀ ਖੇਤਰੀ ਪਾਰਟੀਆਂ ਜਿਹੜੀਆਂ ਹੈਗੀਆਂ ਨਾਰਾਜ਼ ਹੋ ਕੇ ਆਏ ਲਾਗੂਆਂ ਦੀਆਂ ਹੁੰ- ਆਗੂਆਂ ਦੀਆਂ ਹੁੰਦੀਆਂ, ਔਰ ਉਹਨਾਂ ਕੋਲੇ ਕੋਈ ਵਿਸ਼ੇਸ਼ ਏਜੰਡਾ ਨਹੀਂ ਹੁੰਦਾ, ਸਿਰਫ ਗੱਲਾਂ ਹੁੰਦੀਆਂ। ਜਦੋਂ ਪਾਵਰ 'ਚ ਹੁੰਦੇ ਆ ਉਹਨਾਂ ਨੂੰ ਸ਼ਾਇਦ ਕੀ ਲੱਗਦਾ ਕਿ ਸਾਡੇ ਬਹੁਤ ਮਤਲਬ ਰਿਲੇਸ਼ਨ ਹੈਗੇ ਆ, ਦੁਨੀਆ ਨੂੰ ਮਿਲਦੇ ਆ, ਪਰ ਜਦੋਂ ਆਪ ਮੈਦਾਨ ਦੇ ਵਿੱਚ ਆਉਂਦੇ ਫਿਰ ਪਤਾ ਲੱਗਦਾ ਹੈਗਾ ਕਿ ਹਕੀਕਤ ਕੁਛ ਹੋਰ ਹੈ।